ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਡਗਰੂ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਉੱਚੇ ਬੱਚੇ ਵਾਲੀ ਮੱਝ ਤੇ ਇੱਕ ਹਰਿਆਣੇ ਦਾ ਮਾਲੀ ਤੇ ਇੱਕ ਪਾਠਾ ਤੇ ਇੱਕ ਬੱਕਰਾ ਜੀ।
ਹਾਂਜੀ।
ਤੇ ਬਈ ਪੱਠ ਕਿਹੜੀ ਨਸਲ ਦੀ ਆ?
ਇਹ ਦੋ ਦੇਸੀ ਹੈ ਤੇ ਬੰਦੀ। ਹਾਂ, ਕ੍ਰੋਸ ਹੀ ਹੈ ਬੱਕਰਾ ਵੀ, ਹਾਂ, ਦੋਨੇ ਕ੍ਰੋਸ ਹੀ ਹੈ ਜੀ।
ਕ੍ਰੋਸ ਹੀ ਪੈਂਦੇ ਜੀ ਦੋਨੇ? ਦੋਨੇ ਕ੍ਰੋਸ 'ਚ ਹੀ ਪੈਂਦੇ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਲਵੀਰ ਸਿੰਘ ਹੈ ਜੀ, ਪਿੰਡ ਡਗਰੂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਤੇਈ ਛਿਆਲੀ ਜ਼ੀਰੋ ਸਤਵੰਜਾ ਜੀ।
ਠੀਕ ਆ ਜੀ। ਆਪਾਂ ਬਾਈ ਪਰਸੋਂ ਮਾਲੀ ਦੀ ਵੀਡੀਓ ਪਾਈ ਸੀ, ਸੇਲ ਹੋ ਗਿਆ ਜੀ?
ਹਾਂਜੀ, ਸੇਲ ਹੋ ਗਿਆ, ਦੋ ਉਹ ਘੰਟੇ ਕੁ ਬਾਅਦ ਹੀ ਸੇਲ ਹੋ ਗਿਆ ਸੀ ਜੀ।
ਠੀਕ ਆ ਜੀ। ਕਿਹੜੇ ਏਰੀਏ 'ਚ ਉੱਠ ਗਿਆ ਬਾਈ ਉਹ?
ਉਹ ਗਿਆ ਚੋਹਲਾ ਸਾਹਿਬ ਗਿਆ ਜੀ।
ਠੀਕ ਆ ਜੀ।
ਹਾਂਜੀ
ਤੇ ਅੱਜ ਦੋ ਐਨੀਮਲ ਸੇਲ ਆ, ਮੱਝ ਤੋਂ ਬਾਈ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਮੱਝ ਆ ਜੀ ਯਾਰ, ਡੇਢ ਕੁ ਮਹੀਨੇ ਸੂਈ ਹੈ ਜੀ।
ਠੀਕ ਆ ਜੀ।
ਦੁੱਧ ਹੋਊਗਾ ਨੌ ਕਿਲੋ ਗਾਰੰਟੀ ਵਾਲਾ ਜੀ।
ਠੀਕ ਹੈ। ਬੱਚਾ ਕੀ ਹੈ ਜੀ?
ਬੱਚਾ ਕੱਟਾ ਮਗਰ ਜੀ।
ਮਗਰ ਕੱਟਾ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ। ਕਿੰਨਵੇਂ ਸੂਏ ਸੂਈ ਹੈ ਜੀ?
ਇਹ ਚਾ- ਤੀਜਾ ਸੂਆ ਮੰਨ ਲਓ, ਭਲਾ ਚੌਥਾ ਮੰਨ ਲਓ ਜੀ।
ਠੀਕ ਆ ਜੀ।
ਹਾਂਜੀ, ਲਿਆਂਦੀ ਆਪਣੇ ਤੋਂ ਜੀ।
ਆਪਣੀ ਲਿਆਂਦੀ ਵੀ ਆ? ਠੀਕ ਆ ਜੀ।
ਹਾਂਜੀ
ਬਾਈ ਕਹਿੰਦਾ ਚਾਹੇ ਤੀਜਾ ਮੰਨ ਲਓ, ਚਾਹੇ ਚੌਥਾ ਮੰਨ ਲਓ। ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਡੇਢ ਕੁ ਮਹੀਨੇ ਦੀ ਸੂਈ ਆ, ਮਗਰ ਬੱਚਾ ਕੱਟਾ ਏ। ਨੌ ਕਿਲੋ ਨੈਟ ਕੰਡੇ ਵਾਲਾ ਤਿਆਰ ਆ।
ਇੱਕ ਥੋੜੀ ਪਹਿਲਾਂ ਦੱਸ ਦਿੰਦੇ, ਥੋੜੀ ਨਾ ਲੱਤ ਦਬਾਉਂਦੀ ਪਰਲੀ ਜੀ।
ਪਰਲੀ ਲੱਤ ਥੋੜੀ ਦਬਾਉਂਦੀ ਹੈ, ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਬਾਈ ਕਹਿੰਦਾ ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਆਉਂਦਾ।
ਹਾਂਜੀ।
ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ ਗਿਆਰਾਂ ਵੱਜ ਕੇ ਬਿਆਲੀ ਮਿੰਟ ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਸ਼ਾਮ ਦੀ ਚਵਾਈ 'ਚ ਹਜੇ ਪੰਜ ਛੇ ਘੰਟੇ ਬਾਕੀ ਨੇ। ਲੱਤ ਚੈੱਕ ਕਰ ਲਓ ਜੀ, ਤੁਹਾਨੂੰ ਫੇਰ ਨੇੜੇ ਤੋਂ ਦਿਖਾ ਦਿੰਦਾ ਥੋੜੀ। ਉੱਦਾਂ ਤੁਰਨ 'ਚ ਤਾਂ ਬਾਈ ਕੋਈ ਪ੍ਰੋਬਲਮ ਨਹੀਂ?
ਤੁਰਨ 'ਚ ਕੋਈ ਪ੍ਰੋਬਲਮ ਨਹੀਂ, ਜਮਾਂਦਰੂ ਹੀ ਹੈ ਜੀ।
ਠੀਕ ਆ, ਪਹਿਲਾਂ ਤੋਂ ਹੀ ਆ।
ਹਾਂਜੀ, ਪਹਿਲਾਂ ਤੋਂ ਜਮਾਂਦਰੂ ਹੀ ਹੈ ਜੀ।
ਬਾਈ ਕਹਿੰਦਾ ਜਮਾਂਦਰੂ ਹੀ ਥੋੜੇ ਜਿਹਾ ਲੱਤ ਦਬਾਉਂਦੀ ਆ, ਪਰ ਤੁਰਨ 'ਚ ਕੋਈ ਪ੍ਰੋਬਲਮ ਨਹੀਂ।
ਹਾਂਜੀ
ਨੌ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਬਾਈ ਕਹਿੰਦਾ ਆ ਕੇ ਕਰ ਲਿਓ, ਚਾਹੇ ਦੋ ਟਾਈਮ ਕਰ ਲਿਓ।
ਹਾਂਜੀ ਹਾਂਜੀ, ਭਲਾ ਦੋ ਡੰਗ ਚੋਲੋ, ਤਿੰਨ ਚੋਲੋ, ਭਲਾ ਗਾਰੰਟੀ ਤੇ ਮੰਗਾ ਲਓ ਜੀ।
ਠੀਕ ਆ ਜੀ, ਆਪਣੀ ਗਾਰੰਟੀ ਹੋਊ।
ਹਾਂਜੀ, ਗਾਰੰਟੀ ਹੋਊਗੀ, ਥਣਾਂ ਦੀ ਗਾਰੰਟੀ ਜੀ, ਕੋਈ ਭੂਰ ਛਿੱਟਾ ਨਹੀਂ ਜੀ।
ਤੇ ਬਾਈ ਥਣਾਂ ਦੀ ਕੋਈ ਭੂਰ ਛਿੱਟਾ ਨਹੀਂ? ਠੀਕ ਆ ਜੀ। ਤੇ ਬੱਚੇ ਤੇ ਮਿਲਦੀ ਆ ਬਾਈ?
ਹਾਂਜੀ, ਬੱਚੇ ਦੀ ਮਿਲਦੀ, ਬੱਚੇ ਦਾ ਮੂੰਹ ਲਵਾ ਦਿੰਦੇ, ਧਾਰ ਤੇ ਲਾ ਲੈਂਦੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ,
ਬਾਈ ਕਹਿੰਦਾ ਬੱਚੇ ਤੇ ਮਿਲਦੀ ਆ, ਸੀਲ ਸਾਊ ਕਰਮ ਵਾਲੀ ਪੂਰੀ ਆ। ਥਣ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਸੋਹਣੇ ਆ ਚਾਰੇ ਥਣ ਨਿਖੜਵੇਂ ਹੱਥੀ ਚਵਾਈ ਵਾਲੇ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ ਜੀ। ਓਕੇ ਹੋਊਗੀ ਚਵਾਈ, ਕੋਈ ਭੂਰ ਛਿੱਟਾ ਨਹੀਂ ਹੋਣਾ। ਦੁੱਧ ਜਿੰਨਾ ਦੱਸਿਆ ਬਾਈ ਨੇ ਨੈਟ ਕੰਡੇ ਵਾਲਾ ਤਿਆਰ ਹੋਊਗਾ। ਮੁੱਲ ਬਾਈ ਇਹਦਾ ਜਾਇਜ਼ ਆ?
ਮੁੱਲ ਤਾਂ ਜਾਇਜ਼ ਸਤਾਹਠ ਹਜ਼ਾਰ ਰੁਪਏ ਜੀ, ਮਾਨ ਤਾਨ ਹੋ ਜੂਗਾ ਜੀ।
ਤੇ ਮਾਨ ਤਾਨ ਹੋ ਜੂ ਮਾੜਾ। ਸਤਾਹਠ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ। ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਦੋ ਨੰਬਰ ਇਹ ਮਾਲੀ ਦੀ ਕੀ ਡਿਟੇਲ ਆ ਬਾਈ?
ਇਹ ਮਾਲੀ ਮਾ ਖਰੀਦਿਆ ਆਪਾਂ ਨੇ, ਹਰਿਆਣੇ 'ਚ ਮੱਝ ਆਈ, ਉਹਦੇ ਮਗਰ ਬੱਚਾ ਆਇਆ ਜੀ, ਸਰਕਾਰੀ ਥਾਂ ਦਾ ਬੱਚਾ ਹੈ ਜੀ ਇੱਧਰ ਹਰਿਆਣੇ ਦਾ ਜੀ।
ਹਾਂ, ਹਰਿਆਣੇ ਦੇ ਸਰਕਾਰੀ ਸੀਮਨ ਦਾ ਬੱਚਾ ਜੀ।
ਹਾਂਜੀ ਹਾਂਜੀ, ਸੀਮਨ ਦਾ ਜੀ।
ਤੇ ਇਹ ਬਾਈ ਮਾਂ ਦਾ ਕੀ ਮਿਲਕ ਰਿਕਾਰਡ ਸੀਗਾ ਜੀ?
ਮਿਲਕ ਰਿਕਾਰਡ ਅਠਾਰਾਂ ਲੀਟਰ ਦਾ ਦੱਸਿਆ ਇਹਨਾਂ ਦੀ।
ਅਠਾਰਾਂ ਲੀਟਰ ਦੱਸਿਆ ਜਿਨ੍ਹਾਂ ਤੋਂ ਲਿਆਂਦੀ ਵੀ ਆ।
ਹਾਂਜੀ ਹਾਂਜੀ, ਮੱਝ ਬਹੁਤ ਵੱਡੀ ਸੀਗੀ, ਬੱਚੇ ਤਾਂ ਹੀ ਲਿਆ ਸੀਗੇ।
ਤੇ ਬਾਈ ਦੰਦੋਂ ਕਿੰਨਾ ਇਹ?
ਦੰਦ ਚਾਰ ਦੰਦ ਆ ਜੀ।
ਮੂੰਹ ਤੋਂ ਚਾਰ ਦੰਦ।
ਹਾਂਜੀ।
ਤੋੜ ਕੇ ਦਿਖਾ ਦਿਓ ਜੀ। ਬਾਈ ਦੱਸਦਾ ਕਿ ਆਪਣਾ ਖਰੀਦਿਆ ਵਾ, ਹਰਿਆਣੇ ਚੋਂ ਮੱਝ ਆਈ ਸੀ, ਉਹਦੇ ਨਾਲ ਬੱਚਾ ਆਇਆ ਸੀਗਾ।
ਉਧਰ ਦੀ ਪਰੇ ਵੀ।
ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਹਰਿਆਣੇ ਦੇ ਸਰਕਾਰੀ ਸੀਮਨ ਦਾ।
ਹਾਂ,
ਬਾਕੀ ਮੂੰਹ ਤੋਂ ਚਾਰ ਦੰਦ ਦਾ, ਕੱਦ ਕਾਠ ਚੈੱਕ ਕਰ ਸਕਦੇ ਹੋ।
ਚਾਰ ਦੰਦ ਹੈ।
ਬਾਈ ਦੇ ਮੋਢੇ ਤੱਕ ਹੁੰਦਾ, ਬਾਈ ਦੀ ਹਾਈਟ ਛੇ ਫੁੱਟ ਵਾਂਗੂ ਆ। ਲਿਆ ਵੀਰ ਵਾਪਸ। ਤੇ ਬਾਈ ਦੇ ਫਿਰ ਮੋਢੇ ਤੱਕ ਆਉਂਦਾ, ਚੰਗੇ ਕੱਦ ਕਾਠ ਦਾ ਤੇ ਹੈਵੀ ਬਾਡੀ weight ਦਾ। ਬਾਈ ਕ੍ਰਾਸ ਕਰਦਾ ਜੀ?
ਹਾਂਜੀ, ਕ੍ਰੋਸ ਕਰਦਾ ਜੀ।
ਠੀਕ ਆ ਜੀ, ਕ੍ਰਾਸ ਕਰਦਾ।
ਹਾਂਜੀ
ਬਾਕੀ ਸਿੰਗ ਸੁੰਗ ਦੇਖ ਸਕਦੇ ਹੋ, ਸੋਹਣਾ ਕੁੰਡਾ ਸਿੰਗ ਆ ਤੇ ਸੀਲ ਸਾਊ ਵੀ ਕਰਮ ਵਾਲਾ ਹੈਗਾ ਜੀ।
ਹਾਂਜੀ।
ਬਾਕੀ ਚੌੜੇ ਪਿੱਠ ਪੂੜੇ ਦਾ, ਚੰਗਾ ਮਿਲਕ ਰਿਕਾਰਡ ਬਾਈ ਦੱਸਦਾ ਕਿ ਮਾਂ ਦਾ ਅਠਾਰਾਂ ਕਿਲੋ ਦਾ ਰਿਕਾਰਡ ਆ ਜੀ। ਬਾਕੀ ਬੈਕ ਸਾਈਡ ਤੋਂ ਚੈੱਕ ਕਰ ਲਓ ਜੀ, ਹਾਈਟ ਚੈੱਕ ਕਰ ਲਓ, ਕਾਗਜ਼ੀ ਪਿੰਡੇ ਦਾ। ਬਾਕੀ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਆਪਾਂ ਇੱਕ ਵਧੀਆ ਮਾਲੀ ਕਹਿ ਸਕਦੇ ਹਾਂ, ਕਿਉਂਕਿ ਸਿੰਗ ਵੀ ਚੰਗਾ, ਹਰਿਆਣੇ ਦਾ ਝੋਟਾ ਜੀ, ਸਰਕਾਰੀ ਸੀਮਨ ਦਾ, ਮਾਂ ਦਾ ਮਿਲਕ ਰਿਕਾਰਡ ਵੀ ਚੰਗਾ ਏ। ਬਾਕੀ ਪੂਛ 'ਚ ਚਿੱਟੋ ਆ, ਬਾਕੀ ਸਾਰਾ ਜੈਡ ਬਲੈਕ ਹੀ ਆ। ਮੁੱਲ ਬਾਈ ਇਹਦਾ
ਇਹਦਾ ਮੁੱਲ ਹੈ ਜੀ ਪਚਾਸੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂਗਾ ਜੀ?
ਮਾਨ ਤਾਨ ਹੋ ਜੂਗਾ ਜੀ।
ਠੀਕ ਹੈ, ਪਚਾਸੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ।
ਹਾਂਜੀ।
ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ ਜੀ। ਇਹ ਪੱਠ ਦੀ ਕੀ ਡਿਟੇਲ ਆ ਬਾਈ?
ਇਹ ਪੱਠ ਜੀ ਇੱਕ ਸੂਆ ਸੂਈ ਹੈ ਜੀ।
ਠੀਕ ਆ ਜੀ,
ਇਹ ਵੀ ਖਰੀਦੀ ਆਪਾਂ, ਝੂਠ ਨਹੀਂ ਮਾਰਦੇ।
ਠੀਕ ਆ ਜੀ।
ਹਾਂਜੀ, ਇੱਕ ਸੂਆ ਸੂਈ ਆ, ਦੁਬਾਰਾ ਇਹ ਨਹੀਂ ਪਤਾ, ਕਹਿ ਨਹੀਂ ਸਕਦੇ ਕੋਈ ਅਗਲੇ ਜੀ ਤੋਂ ਲਈ, ਉਹ ਮਹੀਨੇ ਹੀ ਦੱਸਿਆ ਉਹਨੇ, ਆਪਾਂ ਤਾਂ ਫੰਡਰ ਕਰਕੇ ਲਈ ਹੈ ਜੀ।
ਤੇ ਹੁਣ ਗੱਭਣ ਹੈਗੀ ਆ ਜੀ? ਖਾਲੀ ਦੇਣੀ ਆ ਬਾਈ।
ਖਾਲੀ ਖਾਲੀ ਕਰਕੇ ਲਈ।
ਉਮਰ ਬਾਈ ਕਿੰਨੀ ਕੁ ਹੋਊ ਇਹਦੀ?
ਉਮਰ ਤਾਂ ਹੋਊਗੀ ਜੀ ਜਦ ਤਿੰਨ ਤਿੰਨ ਕੁ ਸਾਲ ਦੀ ਹੋਊਗੀ ਮਸਾਂ ਜੀ।
ਠੀਕ ਆ ਜੀ।
ਹਾਂਜੀ ਹਾਂ
ਬਾਈ ਕਹਿੰਦਾ ਆਪਣੀ ਖਰੀਦੀ ਵੀ ਆ, ਇੱਕ ਸੂਆ ਸੂਈ ਵੀ ਆ। ਅਗਲੇ ਨੇ ਦੱਸਿਆ ਕਿ ਐਗਤੀਅਰ ਮਹੀਨੇ ਦੀ ਗੱਭਣ ਆ, ਪਰ ਆਪਾਂ ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ।
ਹਾਂਜੀ, ਖਾਲੀ ਮੰਨ ਕੇ ਦਿੱਤੀ, ਖਾਲੀ ਮੰਨ ਕੇ ਦੇ ਲਈ।
ਬਾਕੀ ਕ੍ਰੋਸ 'ਚ ਪੈਂਦੀ ਆ। ਇਹਦਾ ਮੁੱਲ ਬਾਈ
ਹਾਂਜੀ। ਇਹਦਾ ਮੁੱਲ ਪਝੱਤਰ ਸੌ ਰੁਪਏ ਜੀ।
ਪਝੱਤਰ ਸੌ ਰੁਪਿਆ, ਵਿੱਚ ਮਾਨਤਾਨ ਹੋ ਜੂਗਾ ਜੀ।
ਹਾਂਜੀ, ਮਾਨ ਤਾਨ ਕਰ ਦਿਆਂਗੇ।
ਪਝੱਤਰ ਸੌ ਰੁਪਿਆ ਬਾਈ ਮੁੱਲ ਕਰਦੇ ਆ। ਦੋ ਨੰਬਰ ਇਹਦੀ ਕੀ ਡਿਟੇਲ ਆ ਬੱਕਰੇ ਦੀ?
ਇਹ ਬੱਕਰਾ ਵੀ ਬਹੁਤ ਖਰੀਦਿਆ ਆਪਾਂ ਨੇ ਜੀ। ਇਹ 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 ਨੌ ਮਹੀਨੇ ਦਾ ਜੀ।
ਠੀਕ ਆ। ਕਿੰਨੀ ਉਮਰ ਆ ਬਾਈ ਇਹਦੀ? ਨੌ ਮਹੀਨਿਆਂ ਦਾ ਜੀ।
ਨੌ ਮਹੀਨੇ ਦਾ ਜੀ।
ਠੀਕ ਆ ਜੀ।
ਖੀਰਾ, ਮੂੰਹ ਤੋਂ ਖੀਰਾ ਜੀ।
ਮੂੰਹ ਤੋਂ ਖੀਰਾ ਗਾ ਜੀ।
ਹਾਂਜੀ।
ਠੀਕ ਆ, ਨੌ ਮਹੀਨੇ ਉਮਰ ਆ ਜੀ ਇਹਦੀ, ਮੂੰਹ ਤੋਂ ਖੀਰਾ ਗਾ, ਇਹ ਵੀ ਕ੍ਰੋਸ 'ਚ ਹੀ ਪੈਂਦਾ ਗਾ। ਤੇ ਇਹਦਾ ਮੁੱਲ ਬਾਈ ਮਾਨਤਾਨ ਹੋ ਜੂ ਜੀ।
ਇਹਦਾ ਤੇਰਾਂ ਹਜ਼ਾਰ ਰੁਪਏ ਜੀ। ਮਾਨ ਤਾਨ ਹੋ ਜੂਗਾ ਜੀ।
ਤੇਰਾਂ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਆਹ ਬੱਚਾ ਵੀ ਦਿਖਾ ਦਿਓ।
ਬੱਚਾ ਤੁਸੀਂ ਦੇਖ ਸਕਦੇ ਹੋ, ਇਹ ਬੱਚਾ ਜੀ ਕੱਟਾ। ਤੇ ਬਾਕੀ ਜਿੰਨਾ ਦੁੱਧ ਦੱਸਿਆ ਬਾਈ ਨੇ ਤਿਆਰ ਹੋਊਗਾ, ਆ ਕੇ ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ।
ਜਲਿਆ ਚਾਹ ਫੜ ਕੇ ਭਾਜੀ।
ਆ ਕੇ ਚੈੱਕ ਕਰ ਸਕਦੇ। ਬਾਈ ਕਹਿੰਦਾ ਮੇਰੇ ਘਰੇ ਚਾਹੇ ਚਾਰ ਡੰਗ ਚੋ ਲੈਣੇ ਜੀ। ਧੰਨਵਾਦ ਜੀ।